ਤੇ ਮਟੀਰੀਅਲ ਕੰਮ ਵੀ ਕਰਾ ਸਕਦੇ।
ਓਕੇ।
ਜਗ੍ਹਾ ਤੇ ਪੈਸਾ ਤੁਹਾਡਾ, ਬਣਾ ਕੇ ਅਸੀਂ ਦੇਵਾਂਗੇ।
ਠੀਕ ਹੈ, ਠੀਕ ਹੈ ਜੀ।
ਤੁਸੀਂ ਸਿਰਫ ਆ ਕੇ ਚਾਬੀਆਂ ਤੁਹਾਨੂੰ ਹੈਂਡਓਵਰ ਕਰਨਾ, ਤੁਸੀਂ ਆ ਕੇ ਸਮਾਨ ਰੱਖਣਾ ਤੇ ਆਪਦਾ ਰਹਿਣਾ। ਆ ਲੈ ਲਿਓ ਜੀ। ਘਰ ਆਪਾਂ ਪਾਉਣੇ ਕਾਹਦੇ ਵਾਸਤੇ ਜੀ?
ਠੀਕ ਹੈ, ਸੈੱਟ ਸਾਰਾ। ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਜਿਹਦੇ ਸਕੂਨ ਮਿਲੇ, ਤੇ ਉਹੀ ਕਨਸੈਪਟ ਨਾਲ ਰੱਖਦੇ ਹੋ।
ਠੀਕ ਠੀਕ ਹੈ ਆਦੀ।
ਤਾਂ ਸਭ ਦੇ ਦੇਖਿਆ ਹੋਣਾ ਸਿੰਗਲ ਲੱਗੀ ਹੋਈ ਜਾਂਦੀ ਹੈ।
ਬਿਲਕੁਲ ਬਿਲਕੁਲ ਜੀ।
ਆਹ ਦੇਖੋ, ਆਪਾਂ ਇਹ 'ਚ ਇੱਕ ਡਬਲ ਪਿੱਲਰ ਲਾ ਕੇ ਅੱਡ ਡਿਜ਼ਾਈਨ ਇਹ 'ਚ ਕ੍ਰੀਏਟ ਕੀਤਾ, ਸੇਮ ਇੱਥੇ ਸੇਮ ਪੋਰਚ 'ਚ ਮੂਹਰਾ ਵਾਧਰਾ ਹੁੰਦਾ, ਉਹ ਤੁਸੀਂ ਜਿਹਦੀ ਮਰਜ਼ੀ ਦੇਖ ਲਓ, ਹਰੇਕ ਦੀ ਤੇੜ ਹੋਊ ਜਿਹਦੇ ਛੱਡ।
ਵਿਚਾਲੇ ਲਾਇਆ ਗਾ। ਠੀਕ ਠੀਕ ਹੈ। ਹਾਂ, ਉਹ ਤੇੜ ਛੱਡ ਦੇ ਛੱਡ ਦੇ, ਛਾਲ ਨੂੰ ਛੱਡ ਦੇ, 6 ਮਹੀਨੇ ਨੂੰ ਛੱਡ ਦੇ, ਉਹ ਛੱਡ ਦੇ ਛੱਡਦਾ।
ਹਾਂ, ਉਹ ਸਭ ਤੋਂ ਪਹਿਲਾਂ ਆਪਾਂ ਹੱਲ ਕਰਿਆ ਕਿ ਆਰਸੀਸੀ ਭਰਨ ਲੱਗ ਗਏ, ਸਰੀਏ ਛੱਡ ਕੇ।
ਠੀਕ ਹੈ ਜੀ।
ਤੁਸੀਂ ਦੇਖਿਆ ਹੋਣਾ ਛੱਤ ਤੇ ਸਰੀਏ ਛੱਡ ਕੇ ਉਹ ਵੀ ਕਰਿਆ, ਬਟ ਉਹ 'ਚ ਮਨ ਨਹੀਂ ਖੁਸ਼ ਹੋਇਆ ਕਿ ਯਾਰ ਫਾਇਦਾ ਨਹੀਂ, ਕੋਈ ਡਿਜ਼ਾਈਨ ਸਹੀ ਨਹੀਂ ਬਣਦੇ ਸੀ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ ਜੀ। ਬਿਲਕੁਲ ਜੀ। ਪੌੜੀਆਂ ਚੜ੍ਹਦੇ ਥੱਕਦੇ ਨਹੀਂਗੇ, ਤੁਹਾਨੂੰ ਸਾਹ ਨਹੀਂ ਚੜ੍ਹਦਾ, ਤੁਹਾਡੇ ਗੋਡੇ ਨਹੀਂ ਦੁਖਦੇ। ਇਹ ਚੀਜ਼ ਦੇਖੋ ਕਿੰਨੀ ਘੈਂਟ ਬਣਾਈ ਹੈ ਬਾਈ ਨਾ।
ਜਦੋਂ ਉਹਦੀ ਸਲਾਬ ਇਹ 'ਚੋਂ ਆਊਗੀ, ਕਨੈਕਟ ਹੋ ਕੇ ਛੱਤ ਨੂੰ ਖਰਾਬ ਕਰੇਗੀ।
ਹਾਂਜੀ ਹਾਂ। ਠੀਕ ਹੈ, ਉਹ ਮੁੜਕਾ ਆ ਜਾਂਦਾ ਜਨੈਂਕੇ ਨੂੰ, ਮੁੜਕਾ ਆ ਕੇ ਉਹ ਥੱਲੇ ਆ ਜਾਂਦਾ।
ਮੁੜਕਾ ਆ ਗਿਆ, ਆਪਾਂ ਕਹਿੰਦੇ ਨਾ ਮੁੜਕਾ ਆ ਗਿਆ,
ਕਈਆਂ ਦੇਖਿਆ ਵੀ ਕੋਠੇ ਥੱਲੇ ਦਾਗ ਜਿਹਾ ਆ ਜਾਂਦਾ ਗਾ।
ਹਾਂ ਉਹ ਆ ਜਾਂਦਾ ਨਾ, ਉਹਨੂੰ ਬਚਾਉਣ ਦੇ ਕਰਕੇ ਅਸੀਂ ਨੇ ਕੀਤਾ।
ਠੀਕ ਹੈ ਜੀ। ਉਹਦੇ ਬਚਾਉਣ ਵਾਸਤੇ। ਠੀਕ ਹੈ ਜੀ।
ਜਦੋਂ ਇਹ ਤੇ ਆ ਗਿਆ, ਇਹ ਸਾਫ਼ ਹੋ ਜੂ ਥੱਲੋਂ, ਬਟ ਇਹਦੇ ਜੇ ਆ ਗਿਆ ਥੱਲੋਂ ਨਹੀਂ ਸਾਫ਼ ਹੋਣਾ।
ਬਿਲਕੁਲ ਜੀ। ਹਾਂ, ਉਹ ਇਹ ਨਾ ਹਵਾ ਨਹੀਂ ਨਾ ਕ੍ਰੋਸ ਹੁੰਦੀ, ਹਵਾ ਨਹੀਂ ਲੱਗਦੀ ਗੀ।
ਹਾਂ
ਹੁਣ ਇੱਥੇ ਇਹਨੂੰ ਹਵਾ ਲੱਗ ਰਹੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਜੀ। ਆਹ ਗੇਟ ਵਾਲ ਕਾਹਦੇ ਵਾਸਤੇ ਲਾਏ ਫਿਰ ਰਸੋਈ ਚ?
ਤੁਸੀਂ ਆਪਣੀ ਜਿਹੜੀ ਪਿਛਲੀ ਵੀਡੀਓ ਕਰੀ ਹੈ, ਉਹਦੇ ਵਿੱਚ ਤੁਸੀਂ ਦੇਖਿਆ ਸੀ ਆਪਾਂ ਸਿਲੰਡਰ ਬਾਹਰ ਲੈ ਕੇ ਗਏ ਸੀ, ਉਹਦੇ ਵਿੱਚ ਇਹਦੀ ਪੈਪ ਦਿਖਦੀ ਸੀ, ਠੀਕ ਹੈ।
ਓਕੇ ਜੀ। ਓਕੇ ਓਕੇ ਜੀ। ਠੀਕ ਹੈ ਜੀ।
ਇਹ ਕੀ ਹੈ, ਪੈਪ ਹੈ ਜਿਹੜੀ ਕੰਧ ਦੇ ਅੰਦਰੋਂ ਹੀ ਹੈ, ਜਿੱਥੇ ਸਿਲੰਡਰ ਬਾਹਰ ਰੱਖਿਆ ਹੋਇਆ।
ਓਕੇ ਜੀ। ਠੀਕ ਹੈ ਜੀ।
ਉਰੋਂ ਗੇਟ ਵਾਲ ਔਨ ਕੀਤਾ, ਜਿਵੇਂ ਆਪਾਂ ਸਿਲੰਡਰ ਦੇ ਰੈਗੂਲੇਟਰ ਤੋਂ ਔਨ ਆਫ ਕਰਦੇ ਨਾ, ਸੇਮ ਹੈ, ਉਰੋਂ ਪੈਪ ਕੰਟਰੋਲ ਲੱਗ ਜਾਣਾ।
ਠੀਕ ਹੈ ਜੀ। ਹਾਂਜੀ ਹਾਂ। ਓਕੇ। ਠੀਕ ਹੈ ਜੀ।
ਇਹਨੂੰ ਕੀਤਾ, ਗੈਸ ਚੱਲ ਪਿਆ, ਇਹਨੂੰ ਆਫ ਕੀਤਾ, ਰੈਗੂਲੇਟਰ ਆਫ, ਘਰ ਸੇਫ ਦਾ ਸੇਫ।
ਓਕੇ ਜੀ। ਓਕੇ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ Khan Mansa Aala। ਸੋ ਦੋਸਤੋ, ਤੁਹਾਡੇ ਵਾਸਤੇ ਇੱਕ ਨਵੀਂ ਕੋਠੀ ਲੈ ਕੇ ਆਇਆ, ਬਹੁਤ ਹੀ ਘੈਂਟ ਲੁੱਕ ਆ ਉਹਦੀ। ਤੇ ਬਾਕੀ ਆਪਾਂ ਬਾਈ ਨਾਲ ਗੱਲ ਕਰਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹੋਰ ਠੀਕ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ।
ਨਵੇਂ ਨਵੇਂ ਤਜਰਬੇ ਕੱਢੀ ਹੋਣੇ ਹੋ, ਨਵੇਂ ਤੋਂ ਨਵੀਂ ਕੋਠੀ ਕੱਢੀ ਹੋਣੇ ਹੋ ਨਾ। ਤੇ ਨਕਸ਼ਾ ਅਲੱਗ ਹਰ ਵਾਰੀ ਤੇ ਡਿਜ਼ਾਈਨ ਅਲੱਗ ਸਾਰਾ।
ਇਹ ਹੀ ਹੈ ਜੀ
ਇਹ ਕਲਾਸੀਕਲ ਹੈ ਜਮਾਂ।
ਕੰਮ ਹੀ ਹੈ। ਹਾਂ, ਇਹ ਨਿਊ ਟੱਚ ਕਲਾਸੀਕਲ ਕਹਿੰਦੇ ਜੀ ਇਹਨੂੰ ਆਪਾਂ।
ਠੀਕ ਠੀਕ ਹੈ ਬਾਈ ਜੀ। ਤੇ ਇਹਦਾ ਦੱਸੋ ਆਪਾਂ ਨੂੰ ਕੀ ਸਿਸਟਮ ਕੀਤਾ ਆਪਾਂ, ਆਜੋ ਦੱਸੋ। ਠੀਕ ਹੈ। ਐਂਟਰੀ ਪਹਿਲਾਂ ਪੋਰਚ ਤੋਂ ਹੋ ਗਈ ਬਾਈ।
ਇਹਦਾ ਸਰ ਪੋਰਚ 'ਚ ਐਂਟਰੀ ਹੋ ਗਈ।
ਠੀਕ ਹੈ ਬਾਈ ਜੀ।
ਇਹਦਾ ਕੀ ਹੈ, ਐਂਟਰੀ ਪਾਥ ਅੱਡ ਹੈ, ਗੱਡੀ ਉਰੇ ਖੜੀ ਹੈ ਸੈਪਰੇਟ, ਗੱਡੀ ਸੈਪਰੇਟ ਖੜੀ ਹੈ, ਕੋਈ ਘਰ ਦੀ ਲੇਡੀਜ਼ ਮੰਜਾ ਲੈ ਕੇ ਜਾ ਰਹੀ ਹੈ, ਕੁਛ ਗੱਡੀ ਨਾਲ ਕੋਈ ਉਹਦਾ ਲਿੰਕ ਨਹੀਂ।
ਓਕੇ ਓਕੇ ਓਕੇ। ਠੀਕ ਠੀਕ ਹੈ। ਠੀਕ ਹੈ ਬਾਈ ਜੀ। ਓਕੇ ਓਕੇ। ਠੀਕ ਠੀਕ ਹੈ।
ਉਰੋਂ ਐਂਟਰੀ ਅੱਡ, ਅੰਦਰ ਜਾਣ ਵਾਸਤੇ ਪੋਰਚ ਅੱਡ।
ਆਪਾਂ ਦੇਖਦੇ ਹਾਂ ਕਈ ਵਾਰੀ ਮੰਜਾ ਲੈਣਾ ਜਾਂ ਕੁਝ ਹੋਰ ਚੀਜ਼ ਲੈ ਕੇ ਆਉਣਾ, ਟੱਚ ਹੋ ਜਾਂਦੇ ਗੱਡੀ ਨਾਲ।
20-20 ਲੱਖ ਦੀਆਂ ਗੱਡੀਆਂ ਹੁੰਦੀਆਂ ਨੇ, ਪੋਰਚ 'ਚ ਇੱਕੋ ਹੀ ਗੇਟ ਦਿੱਤਾ ਹੁੰਦਾ, ਉੱਥੇ ਹੀ ਗੱਡੀ ਖੜੀ, ਉਧਰ ਹੀ ਲੰਘ ਰਿਹਾ, ਉਹ ਗੱਡੀ ਦੇ ਨੁਕਸਾਨ ਹੁੰਦਾ ਨਾਲ ਲੱਗਦਾ।
ਠੀਕ ਠੀਕ ਹੈ ਜੀ। ਓਕੇ ਜੀ। ਓਕੇ ਜੀ। ਠੀਕ ਠੀਕ ਹੈ ਬਾਈ।
ਆਪਾਂ ਇਹ ਚੀਜ਼ ਨੂੰ ਧਿਆਨ ਰੱਖ ਕੇ ਚਾਹੀ ਕਰਿਆ।
ਓਕੇ। ਠੀਕ, ਬਿਜਲੀ ਬਾਹਰ ਆ ਗਈ ਸਾਰੀ।
ਬਿਜਲੀ ਸਭ ਕੁਝ ਐਮਸੀਬੀ ਕੰਟਰੋਲ ਸਭ ਕੁਝ ਘਰ ਤੋਂ ਬਾਹਰ ਹੋਣਗੇ, ਜੇ ਇਨ ਫਿਊਚਰ ਕੋਈ ਫਾਲਟ ਆਵੇ ਤਾਂ ਬਾਹਰ ਹੋਵੇ, ਅੰਦਰ ਘਰ ਨੂੰ ਕੁਛ ਨਾ ਹੋਵੇ।
ਠੀਕ ਠੀਕ ਹੈ। ਆਹ ਸਾਰਾ ਕੁਝ ਬਾਈ ਦੇਖੋ ਬਾਹਰ ਲਿਆਂਦਾ ਬਾਈ ਨੇ ਸਾਰਾ ਕੁਝ। ਠੀਕ ਹੈ ਜੀ। ਓਕੇ ਜੀ। ਠੀਕ ਠੀਕ ਹੈ ਜੀ। ਓਕੇ, ਆਹ ਦੱਸੋ ਐਂਟਰੀ ਆ ਗਈ ਜੀ।
ਇਹ ਐਂਟਰੀ ਆ ਗਈ ਜੀ, ਤੇ ਐਂਟਰੀ ਆ ਕੇ ਆਹ ਦੇਖੋ ਤੁਸੀਂ ਦਰਵਾਜ਼ੇ ਦਾ ਡਿਜ਼ਾਈਨ।
ਠੀਕ ਠੀਕ ਹੈ ਜੀ। ਐਂਟਰੀ ਤੇ ਦੇਖੋ ਕਿੰਨਾ ਦਰਵਾਜ਼ਾ ਡਿਜ਼ਾਈਨ ਹੀ ਦੇਖੋ ਕਿੰਨਾ ਸੋਹਣਾ, ਪਹਿਲੀ ਗੱਲ ਤਾਂ ਐਂਟਰੀ ਤੇ ਨਾ ਜੀ। ਠੀਕ ਠੀਕ ਹੈ ਜੀ।
ਹਾਂ ਬਿਲਕੁਲ ਬਿਲਕੁਲ।
ਓਕੇ, ਬਹੁਤ ਸੋਹਣਾ ਡਿਜ਼ਾਈਨ ਹੈ ਤੇ ਆਹ ਲਾਈਟ ਛੱਡਤੇ ਨੇ।
ਉਹਦੇ ਨਾਲ ਨਾਲ ਇੱਕ ਆਹ ਲਾਈਟਿੰਗ ਬੋਰਡ, ਐਂਟਰੀ ਲਾਈਟਿੰਗ ਬੋਰਡ ਜਿਹੜੇ ਨੇ ਆਪਾਂ ਨੂੰ ਪੂਰਾ ਹਾਈਲਾਈਟ ਦੇ।
ਠੀਕ ਠੀਕ ਹੈ ਜੀ। ਠੀਕ ਠੀਕ ਹੈ ਜੀ। ਇਹ ਮਤਲਬ ਪਹਿਲੇ ਨਕਸ਼ੇ 'ਚ ਹੀ ਹੈ ਮਤਲਬ ਇੱਥੇ।
ਹਾਂ ਬਿਲਕੁਲ।
ਠੀਕ ਠੀਕ ਹੈ ਜੀ। ਲੋਬੀ ਖੁੱਲੀ ਆ ਗਈ ਪੂਰੀ ਜੀ।
ਹਾਂ, ਮਤਲਬ ਉਹ ਕਹਿੰਦਾ ਹਰ ਚੀਜ਼ ਪਰਫੈਕਸ਼ਨ ਪਾਉਣ ਵਾਸਤੇ ਕਰਨਾ ਪੈਂਦਾ ਕੁਛ ਨਾ ਕੁਛ ਰੋਜ਼।
ਠੀਕ ਹੈ। ਇਹ 'ਚ ਓਕੇ। ਠੀਕ ਠੀਕ ਹੈ ਜੀ। ਇਹ 'ਚ ਰੂਮ ਕਿੰਨੇ ਆ ਗਏ ਫਿਰ ਜੀ?
ਇਹ ਜੀ ਦੋ ਬੈੱਡਰੂਮ ਸੈੱਟ ਹੈ, ਦੋ ਬੈੱਡਰੂਮ ਥੱਲੇ, ਇੱਕ ਡਰਾਇੰਗ ਰੂਮ ਆ ਗਿਆ, ਕਿਚਨ, ਸਟੋਰ, ਲੋਬੀ, ਟਾਇਲਟਸ, ਇਹ ਸਭ।
ਅੱਛਾ, ਦੋ ਰੂਮ ਬੈਡਰੂਮ। ਠੀਕ ਠੀਕ ਹੈ ਜੀ। ਓਕੇ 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 ਜੀ। ਠੀਕ ਹੈ ਜੀ। ਓਕੇ ਜੀ। ਪਹਿਲਾਂ ਆਪਾਂ ਕਿਚਨ ਵੱਲ ਜਾ ਤੁਹਾਰੀ।
ਹਾਂ ਜੀ ਹਾਂ,
ਠੀਕ ਹੈ ਜੀ।
ਇਹ ਆ ਗਈ ਕਿਚਨ ਹੈ ਜੀ।
ਬਿਲਕੁਲ ਸਰ, ਇਹ ਆਪਣੀ ਕਿਚਨ ਹੈ,
ਠੀਕ ਹੈ, ਉਹੀ ਸਿਸਟਮ ਆਪਣਾ ਉਹ ਨਹੀਂ ਹੁੰਦਾ ਇੱਥੇ, ਟੋਕਰਾ ਮਰਜ਼ੀ ਮਰਜ਼ੀ ਲਾ ਲਓ। ਠੀਕ ਹੈ, ਆਹ ਟੂਟੀਆਂ ਅਲੱਗ ਨੇ ਇੱਥੇ, ਇਹਦਾ ਕੀ ਕਾਰਨ?
ਟੋਕਰਾ ਜਿਹੜੀ ਮੇਜ਼ ਹੈ।
ਇਹ ਇਕੱਲੀ ਸਿੰਗਲ ਟੂਟੀ ਹੈ?
ਹਾਂ, ਸਿੰਗਲ ਟੂਟੀ ਹੈ ਉਹੀ।
ਠੀਕ ਹੈ ਜੀ। ਅੱਛਾ,
ਆਹ ਦੇਖੋ ਜੀ, ਇਹ 'ਚ ਇੱਕ ਬਲੂ ਡੋਟ ਲੱਗਿਆ, ਇੱਕ ਰੈੱਡ ਡੋਟ ਲੱਗਿਆ।
ਠੀਕ ਹੈ ਜੀ।
ਜਦੋਂ ਇੱਧਰ ਹੋਊਗੀ ਤਾਂ ਇਹਨੇ ਠੰਡਾ ਪਾਣੀ ਦੇਣਾ, ਇੱਧਰ ਹੋ ਗਿਆ ਇਹਨੇ ਗਰਮ ਪਾਣੀ ਦੇਣਾ।
ਓਕੇ, ਠੀਕ ਹੈ ਜੀ। ਓਕੇ ਜੀ। ਓਕੇ, ਮਿਕਸ ਹੋਊ।
ਜਦੋਂ ਇਹ ਵਿਚਾਲੋ ਸੈਂਟਰ ਇਹ ਚੱਕ ਲਈ ਤਾਂ ਇਹ 'ਚ ਮਿਕਸ ਪਾਣੀ।
ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਅਲੱਗ ਟੂਟੀ ਗਰਮ ਆ ਗਿਆ ਤਾਂ ਹੱਥ ਮੱਚ ਗਈ, ਉਹ ਕੰਮ ਨਹੀਂ ਹੈਗਾ।
ਹਾਂ, ਉਹ ਕੰਮ ਨਹੀਂ।
ਠੀਕ ਹੈ। ਤੇ ਬਾਈ ਜੀ, ਇੱਕ ਗੱਲ ਦੇਖੀ ਆ ਮੈਂ ਹਨਾ, ਆਹ ਗੇਟ ਵਾਲ ਕਾਹਦੇ ਵਾਸਤੇ ਲਾਏ ਫਿਰ ਰਸੋਈ ਚ?
ਤੁਸੀਂ ਆਪਣੀ ਜਿਹੜੀ ਪਿਛਲੀ ਵੀਡੀਓ ਕਰੀ ਹੈ, ਉਹਦੇ ਵਿੱਚ ਤੁਸੀਂ ਦੇਖਿਆ ਸੀ ਆਪਾਂ ਸਿਲੰਡਰ ਬਾਹਰ ਲੈ ਕੇ ਗਏ ਸੀ, ਉਹਦੇ ਵਿੱਚ ਇਹਦੀ ਪੈਪ ਦਿਖਦੀ ਸੀ, ਠੀਕ ਹੈ।
ਓਕੇ ਜੀ। ਓਕੇ ਓਕੇ ਜੀ। ਠੀਕ ਹੈ ਜੀ।
ਇਹ ਕੀ ਹੈ, ਪੈਪ ਹੈ ਜਿਹੜੀ ਕੰਧ ਦੇ ਅੰਦਰੋਂ ਹੀ ਹੈ, ਜਿੱਥੇ ਸਿਲੰਡਰ ਬਾਹਰ ਰੱਖਿਆ ਹੋਇਆ।
ਓਕੇ ਜੀ। ਠੀਕ ਹੈ ਜੀ।
ਉਰੋਂ ਗੇਟ ਵਾਲ ਔਨ ਕੀਤਾ, ਜਿਵੇਂ ਆਪਾਂ ਸਿਲੰਡਰ ਦੇ ਰੈਗੂਲੇਟਰ ਤੋਂ ਔਨ ਆਫ ਕਰਦੇ ਹਾਂ ਨਾ, ਸੇਮ ਹੈ।
ਠੀਕ ਹੈ ਜੀ। ਹਾਂਜੀ ਹਾਂ।
ਉਰੋਂ ਪੈਪ ਕੰਟਰੋਲ ਲੱਗ ਜਾਣਾ।
ਓਕੇ, ਠੀਕ ਹੈ ਜੀ।
ਇਹਨੂੰ ਕੀਤਾ, ਗੈਸ ਚੱਲ ਪਿਆ, ਇਹਨੂੰ ਆਫ ਕੀਤਾ, ਰੈਗੂਲੇਟਰ ਆਫ, ਘਰ ਸੇਫ ਦਾ ਸੇਫ,
ਓਕੇ ਜੀ। ਓਕੇ ਓਕੇ, ਸਿਲੰਡਰ ਬਾਹਰ ਹੀ ਰਹੂਗਾ, ਇੱਥੋਂ ਕੰਮ ਕਰਿਆ, ਗੇਟ ਵਾਲ ਬੰਦ ਕਰ ਲਓ।
ਸਿਲੰਡਰ ਬਾਹਰ ਹੀ ਹੈ। ਹਾਂ, ਜੇ ਇਹਦੇ ਨਾਲ ਉਹੀ ਗੱਲ ਲੀਕੇਜ ਆਉਂਦੀ ਹੈ, ਬਾਹਰ ਓਪਨ ਚ ਹੈ, ਆਪੀ ਗੈਸ ਨਿਕਲੀ ਜਾਂਦੀ, ਆਪੀ ਠੀਕ ਹੈ।
ਨਹੀਂ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਆ ਚਿਮਨੀ ਦਾ ਆ ਗਿਆ।
ਅੰਦਰ ਘਰ ਨੂੰ ਕੁਛ ਨਾ, ਚਿਮਨੀ ਪੁਆਇੰਟ ਆ, ਟੋਕਰਾ ਤੁਹਾਡਾ ਲੱਗਣਾ ਹੀ ਲੱਗਣਾ।
ਠੀਕ ਹੈ ਜੀ। ਤੇ ਹੋਰ ਦੇਖਿਆ ਨਾ। ਓਕੇ ਓਕੇ ਜੀ। ਆਹ ਪੁਆਇੰਟ ਕਾਹਦਾ ਆ ਗਿਆ ਇੱਥੇ?
ਇਹ ਪਾਣੀ ਆਪਣਾ ਫਰਿੱਜ ਦੀ ਵੇਸਟੇਜ ਹੈ।
ਅੱਛਾ, ਜਿਹੜਾ ਫਰਿੱਜ ਆਪਾਂ ਪਾਣੀ ਤੋਂ ਤੁਪਕ ਤੁਪਕ ਕੇ ਨਿਕਲ ਹੁੰਦੇ ਆ।
ਹਾਂ, ਫਰਿੱਜ ਦੇ ਵਿੱਚ ਇੱਕ ਰੀਫਰੋਸਟ ਬਟਨ ਹੁੰਦਾ, ਜਦੋਂ ਉਹਨੂੰ ਆਪਾਂ ਪ੍ਰੈਸ ਕਰ ਦਿੰਦੇ ਆ, ਉਹ ਜਿਹੜੀ ਜ਼ਿਆਦਾ ਬਰਫ਼ ਜੰਮੀ ਹੁੰਦੀ ਹੈ ਉਹਨੂੰ ਪਿਘਲਾ ਦਿੰਦੀ ਹੈ, ਉਹ ਪਾਣੀ ਬਣ ਜਾਂਦਾ।
ਓਕੇ ਜੀ। ਜੀ, ਠੀਕ ਹੈ ਜੀ। ਹਾਂਜੀ ਹਾਂ। ਓਕੇ, ਠੀਕ ਹੈ ਜੀ।
ਇਹ ਉਹਦਾ ਵੇਸਟਿੰਗ ਪਾਰਟ, ਦਿੱਕਤ ਨਹੀਂ ਆਉਂਦੀ, ਇਹ ਚ ਚਿੱਕੜ ਨਹੀਂ ਵਿਚਦਾ।
ਉਹਦਾ ਵੇਸਟੇਜ ਹੈ, ਪਾਣੀ ਡੁੱਲਣ ਦੀ ਦਿੱਕਤ ਨਹੀਂ ਆਊਗੀ ਇਹਦੇ ਵਿੱਚ। ਠੀਕ ਹੈ ਜੀ। ਓਕੇ ਓਕੇ ਜੀ। ਕਦੇ ਰੂਮ ਆ ਗਏ।
ਇਹ ਆਪਣਾ ਪਹਿਲਾ ਰੂਮ ਆ ਗਿਆ ਜੀ, ਦੇਖ ਸਕਦੇ ਹੋ।
ਠੀਕ ਹੈ ਜੀ। ਓਕੇ ਓਕੇ ਜੀ। ਇਹਦਾ ਦਰਵਾਜ਼ਾ ਚੌੜਾ ਹੈ ਨਾ?
ਹਾਂ, ਇਹਦਾ ਦਰਵਾਜ਼ਾ ਚੌੜਾ ਕਿਉਂ?
ਠੀਕ ਹੈ। ਠੀਕ ਹੈ ਜੀ।
ਕਿਉਂਕਿ ਸਟੋਰ ਅੰਦਰ ਹੈ।
ਓਕੇ, ਸਟੋਰ ਦੇ ਵਿੱਚ ਆ ਗਿਆ। ਠੀਕ ਹੈ ਜੀ।
ਇਹਦਾ ਇੱਕ ਹੋਰ ਕਨਸੈਪਟ ਹੁੰਦਾ ਹੈ, ਜੇ ਸਟੋਰ ਬਾਹਰ ਹੋਊਗਾ, ਇੱਕ ਗੇਟ ਉਰੇ ਲਾਣਾ ਪਊ, ਇੱਕ ਸਟੋਰ ਤੇ ਲਾਣਾ ਪਊ।
ਓਕੇ ਜੀ। ਠੀਕ ਹੈ ਜੀ।
ਜਦੋਂ ਸਟੋਰ ਅੰਦਰ ਹੋ ਗਿਆ, ਇੰਡੋਰ ਹੋ ਗਿਆ, ਆ ਇੱਕੋ ਗੇਟ ਦਾ ਖਰਚਾ ਬਚ ਗਿਆ।
ਸਟੋਰ ਅਲੱਗ ਲਾਉਣਾ ਪਊਗਾ। ਠੀਕ ਹੈ ਜੀ। ਓਕੇ ਓਕੇ ਜੀ। ਇਹ ਰੂਮ ਕਿੰਨੇ ਬਾਈ ਕਿੰਨੇ ਦਾ ਆ ਗਿਆ ਫਿਰ ਜੀ?
ਸੇਮ ਐਂਟਰੀ। ਇਹ ਰੂਮ ਹੈਗਾ ਜੀ ਆਪਣਾ 12 ਬਾਏ 12 ਦਾ।
ਓਕੇ, ਰੋਸ਼ਨੀ ਦਾ ਪੂਰਾ ਧਿਆਨ ਹੈ ਜੀ ਵੀ, ਹਨਾ?
ਹਾਂ,
ਸਾਰੇ ਪਾਸੇ ਰੋਸ਼ਨੀ ਦੇ ਦੋਸਤੋ ਪੂਰਾ ਧਿਆਨ ਹੈ।
ਆ ਪਰਦੇ ਚੱਕ ਤੇ ਤੁਸੀਂ ਦੇਖ ਸਕਦੇ ਹੋ,
ਠੀਕ ਹੈ, ਬਿਲਕੁਲ ਕੋਈ ਦਿੱਕਤ ਲਾਈਟ ਲੂਟ ਵਾਲੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਕੋਈ ਇੱਕ ਪੈਸਾ ਵੀ ਨਹੀਂ।
ਠੀਕ ਹੈ ਬਾਈ ਜੀ। ਤੇ ਡਾਊਨ ਸੀਲਿੰਗ ਪ੍ਰੋਪਰ ਹੋ ਗਈ ਹੈ ਨਾ ਪੂਰੀ?
ਹਾਂ, ਪ੍ਰੋਪਰ ਸਾਰੀ ਡਿਜ਼ਾਈਨਿੰਗ ਵਗੈਰਾ ਸਭ ਕੁਝ ਆਪਣਾ ਹੋਇਆ ਹੋਇਆ ਹੈ, A to Z।
ਠੀਕ ਹੈ ਜੀ। ਆ ਲੈ ਗਏ। ਓਕੇ ਓਕੇ, ਪੀਓਪੀ ਦਾ ਡਿਜ਼ਾਈਨ ਹੋ ਗਿਆ ਸਾਰਾ, A to Z ਆ ਗਿਆ। ਠੀਕ ਹੈ ਜੀ। ਆਹ ਸਟੋਰ ਦੇਖੋ ਦੋਸਤੋ, ਕਿੰਨਾ ਖੁੱਲਾ ਡੁੱਲਾ ਆ ਗਿਆ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਕਿੰਨੇ ਵਜੇ ਤਿੰਨ ਦੋ ਪੇਟੀਆਂ, ਤਿੰਨ ਪੇਟੀਆਂ ਜਿਵੇਂ ਮਰਜ਼ੀ ਧਰ ਲਓ ਨਾ, ਇਹਦੇ ਵਿੱਚ ਰੋਸ਼ਨੀ ਪੂਰੀ ਹੈ, ਕੋਈ ਲਾਈਟ ਲਾਉਣ ਦੀ ਲੋੜ ਨਹੀਂ ਤੁਹਾਨੂੰ।
ਸਟੋਰ ਦੇ ਵਿੱਚ ਰੋਸ਼ਨੀ, ਬਿਨਾਂ ਲਾਈਟ ਦੇ ਰੋਸ਼ਨੀ ਦਾ ਤੁਸੀਂ।
ਠੀਕ ਹੈ, ਇਹੀ ਖਾਸੀਅਤ ਹੁੰਦੀ ਹੈ ਹਰੇਕ ਬੰਦੇ 'ਚ। ਠੀਕ ਹੈ ਜੀ।
ਇਹਦੇ ਨਾਲ ਇੱਕ ਕਨਸੈਪਟ ਹੋਰ ਹੈ ਜੀ, ਇਨ ਫਿਊਚਰ ਇਹ ਆਪਾਂ ਐਜ਼ ਅ ਕੰਪਾਰਟਮੈਂਟ ਡਰੈਸਿੰਗ ਰੱਖਿਆ।
ਹਾਂਜੀ ਹਾਂਜੀ। ਓਕੇ ਜੀ। ਠੀਕ ਹੈ ਜੀ।
ਇਨ ਫਿਊਚਰ ਜੇ ਇਹਨੂੰ ਟਾਇਲਟ 'ਚ ਕਨਵਰਟ ਕਰਨਾ ਹੈ, ਇਹਦੀ ਪਾਰਟੀਸ਼ਨ ਛੱਡੀ ਹੋਈ ਹੈ, ਉਰੇ ਵਾਲ ਲੱਗ ਜਾਣੀ ਹੈ, ਅੰਦਰੋਂ ਗੇਟ ਛੁੱਟ ਜਾਣਾ ਤੇ ਇਹ ਬਾਥਰੂਮ ਬਣ ਜਾਏਗਾ।
ਓਕੇ ਜੀ। ਠੀਕ ਹੈ ਜੀ। ਜੀ ਜੀ। ਠੀਕ ਹੈ ਜੀ। ਓਕੇ ਓਕੇ,
ਉਵੇਂ ਡਰੈਸਿੰਗ ਉੱਤੇ ਐਗਜ਼ਾਸਟ ਛੱਡ ਰੱਖਿਆ ਲਾਈਟ ਵਾਸਤੇ, ਆਪਸ਼ਨ ਹੈਗੀ ਹੈ।
ਆਪਸ਼ਨ ਹੈਗੀ ਆਪਣੇ ਕੋਲੇ। ਠੀਕ ਹੈ ਜੀ।
ਇਨ ਫਿਊਚਰ ਵਾਲੀ ਆਪਸ਼ਨ ਆਪਾਂ ਰੱਖ ਕੇ ਚੱਲੇ ਆ।
ਓਕੇ ਓਕੇ ਬਾਈ, ਇਹ ਆਪਣੀ ਲੋਬੀ ਆ ਗਈ।
ਇਹ ਆਪਣੀ ਸਰ ਲੋਬੀ ਹੈ,
ਓਕੇ ਜੀ। ਇਹਦਾ ਡਿਜ਼ਾਈਨ ਵੀ ਦੇਖੋ ਕਿੰਨਾ ਸੋਹਣਾ ਨਾ, ਤੇ ਰੋਸ਼ਨੀ ਦੀ ਕੋਈ ਕਮੀ ਨਹੀਂ।
ਇੱਕ ਡਾਊਨ ਦਾ ਡਿਜ਼ਾਈਨ ਦੇ
ਉਹ ਦੇਖੋ ਸਾਹਮਣੇ ਵਿੰਡੋ ਆ ਗਈ। ਤੇ ਠੀਕ ਹੈ ਜੀ।
ਕਿਸੇ ਵੀ ਕੰਮ 'ਚ ਨਹੀਂ ਮਿਲੂਗੀ ਤੁਹਾਨੂੰ।
ਠੀਕ ਹੈ। ਤੇ ਆਹ ਉੱਪਰ ਪੌੜੀਆਂ ਆ ਗਈਆਂ ਜੀ। ਠੀਕ ਹੈ। ਬਾਥਰੂਮ ਇਹਦਾ ਵੀ?
ਇੱਕ ਬਾਥਰੂਮ ਆ ਸੀਗਾ ਜੀ, ਬਾਥਰੂਮ ਆ ਸੀ।
ਓਕੇ ਜੀ। ਓਕੇ ਓਕੇ ਜੀ।
ਇਹ ਬਾਥਰੂਮ ਹੈ ਜਿਹੜਾ ਐਜ਼ ਯੂਜ਼ਲੀ ਘਰ ਵਾਲੇ ਯੂਜ਼ ਕਰਨਗੇ। ਇੱਕ ਗੇਟ ਇਹਦਾ ਬਾਹਰ ਹੈ।
ਠੀਕ ਹੈ ਜੀ। ਓਕੇ ਜੀ।
ਇਹਦੇ ਨਾਲ ਕੀ ਹੈ, ਜਿਹੜਾ ਦੇਸੀ ਆਪਾਂ ਪਿੰਡਾਂ 'ਚ ਬਣਾਉਣਾ ਹੁੰਦਾ, ਉਹਦਾ ਖਰਚਾ ਬਚਦਾ ਲੱਖ ਫੇਰ ਬਾਅਦ।
ਹਾਂਜੀ ਹਾਂਜੀ। ਲੱਖ ਫੇਰ ਵੱਧ ਗਿਆ। ਠੀਕ ਹੈ ਬਾਈ। ਇੱਕ ਆਹ ਰੂਮ ਆ ਗਿਆ ਜੀ।
ਇੱਕ ਰੂਮ ਆ ਗਿਆ ਜੀ, ਸਾਈਜ਼ ਦੇਖ ਸਕਦੇ ਹੋ, ਏਰੀਆ ਤੁਹਾਨੂੰ ਦੱਸ ਸਕਦੇ ਆ,
ਠੀਕ ਹੈ ਜੀ। ਓਕੇ, ਸਾਈਜ਼ ਤਾਂ ਪੂਰਾ ਖੁੱਲਾ ਡੁੱਲਾ ਜੀ। ਠੀਕ ਹੈ ਜੀ।
1400 ਫੁੱਟ ਏਰੀਆ, ਕੋਈ ਕਮਰਾ ਛੋਟਾ ਨਹੀਂ।
1400 ਹੀ ਹੈ ਵੀ। ਠੀਕ ਹੈ ਜੀ। ਕਮਰੇ ਦਾ ਫੁੱਲ ਖੁੱਲੇ ਡੁੱਲੇ ਹੈ।
ਰੋਸ਼ਨੀ ਦਾ ਪੂਰਾ ਪ੍ਰਬੰਧ ਹੈ, ਹਵਾ ਦਾ ਪੂਰਾ ਪ੍ਰਬੰਧ ਹੈ।
ਪੂਰਾ ਬਿਲਕੁਲ।
ਠੀਕ ਹੈ ਜੀ। ਆ ਦੇਖੋ ਦੋਸਤੋ ਨਾ, ਇਹ 12 ਬਾਈ 12 ਦਾ ਕਿ 12 12 ਦਾ।
ਹਾਂ, 12।
ਠੀਕ ਹੈ ਜੀ। ਆ ਦੇਖੋ ਦੋਸਤੋ, ਪੂਰਾ ਖੁੱਲਾ ਡੁੱਲਾ ਕਮਰਾ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਤੇ ਇੱਧਰ ਠੀਕ ਹੈ, ਇੱਧਰ ਪੌੜੀਆਂ ਆ ਗਈਆਂ ਜੀ ਤੇ ਉੱਪਰ ਦਿਖਾਈ ਆਪਾਂ ਜੀ।
ਹਰੇਕ ਕਮਰੇ 'ਚ ਵੈਂਟੀਲੇਸ਼ਨ ਪ੍ਰੋਪਰ। ਹਾਂਜੀ ਹਾਂਜੀ, ਤੇ ਪੌੜੀਆਂ ਚੜ੍ਹ ਕੇ ਦੇਖ ਸਕਦੇ।
ਠੀਕ ਹੈ, ਆਹ ਉਹੀ ਨਜ਼ਾਰੇਦਾਰ ਪੌੜੀਆਂ ਬਾਈ ਤੁਹਾਡੀਆਂ, ਬਾਕੀ ਦੀਆਂ ਗੱਲਾਂ ਹੀ ਗੱਲਾਂ ਰਹਿ ਗਈਆਂ ਨਾ। ਆਹ ਪੌੜੀਆਂ ਦਾ ਬਾਈ ਨਜ਼ਾਰਾ ਬਹੁਤ ਇਹੀ ਨਜ਼ਾਰਾ ਹੈਗਾ, ਤੁਸੀਂ ਪੌੜੀਆਂ ਚੜ੍ਹਦੇ ਥੱਕਦੇ ਨਹੀਂਗੇ, ਤੁਹਾਨੂੰ ਸਾਹ ਨਹੀਂ ਚੜ੍ਹਦਾ, ਤੁਹਾਡੇ ਗੋਡੇ ਨਹੀਂ ਦੁਖਦੇ। ਇਹ ਚੀਜ਼ ਦੇਖੋ ਕਿੰਨੀ ਘੈਂਟ ਬਣਾਈ ਹੈ ਬਾਈ ਇਹਨਾਂ ਨਾ, ਤੇ ਪੌੜੀਆਂ ਦੀ ਡਿਜ਼ਾਈਨਿੰਗ ਇਹ ਵੀ ਬਹੁਤ ਸੋਹਣੀ ਹੈ।
ਤੇ ਇੱਕ ਹੋਰ ਹੋਊਗਾ, ਇਹ ਪੌੜੀਆਂ ਦੇ ਨਾਲ ਹਜੇ ਕੰਮ ਅਧੂਰਾ ਹੈ, ਐਜ ਸੈਂਸਰ ਲਾਈਟ ਲੱਗੂਗੀ, ਜਿਉਂ ਜਿਉਂ ਪੌੜੀ ਦੇ ਪੈਰ ਰੱਖੋਗੇ ਉਹ ਲਾਈਟ ਚੱਲਦੀ ਰਹੂਗੀ।
ਹਾਂਜੀ ਹਾਂਜੀ, ਅੱਛਾ ਠੀਕ ਹੈ ਜੀ। ਉਹ ਕੰਮ ਇਹ ਪੈਂਡਿੰਗ ਹੈ। ਬਾਈ ਕਹਿੰਦਾ ਜਿਉਂ ਜਿਉਂ ਆਪਾਂ ਪੌੜੀਆਂ ਦੇ ਪੈਰ ਧਰਦੇ ਆਪਾਂ ਦੇਖਦੇ ਹਾਂ, ਕਿ ਵੀ ਫਿਲਮਾਂ 'ਚ ਦੇਖਦੇ ਹਾਂ।
ਆਪਣਾ ਆਪਣਾ ਰੂਮ ਆ ਗਿਆ ਜੀ।
ਠੀਕ ਹੈ ਜੀ, ਇੱਕ ਰੂਮ ਆ ਗਿਆ ਉੱਪਰ ਜੀ।
ਇੱਕ ਰੂਮ ਇਹ ਹੈਗਾ ਜਿਹੜਾ ਥੱਲੇ ਡਰਾਇੰਗ ਰੂਮ ਬਣਿਆ, ਉਹਦੇ ਉੱਤੇ ਇਹ ਰੂਮ ਬਣਾਇਆ ਹੋਇਆ।
ਠੀਕ ਹੈ ਜੀ, ਓਕੇ ਜੀ, ਇਹ ਉਹਦੇ ਉੱਪਰ ਆ ਗਿਆ। ਠੀਕ ਹੈ ਜੀ। ਦੇਖੋ ਦੋਸਤੋ, ਡਾਊਨ ਸੀਲਿੰਗ ਪੂਰੀ ਘੈਂਟ ਤਰੀਕੇ ਨਾਲ ਹੋਈ ਹੈ, ਖੁੱਲਾ ਡੁੱਲਾ ਰੂਮ ਹੈ, ਕੋਈ ਇਹ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਇੱਕ ਪੈਸਾ ਵੀ ਨਹੀਂ।
ਠੀਕ ਹੈ, ਆਹ ਬਾਹਰ ਦਾ ਨਜ਼ਾਰਾ।
ਇਹ ਦੇਖੋ ਜੀ ਬਾਲਕੋਨੀ ਏਰੀਆ, ਉਹੀ ਐਜ਼ ਅ ਵਿਊ ਦੇਖਣ ਵਾਸਤੇ ਕਿੰਨਾ ਸੋਹਣਾ ਲੱਗਦਾ।
ਬਿਲਕੁਲ ਜੀ, ਹਾਂ ਸਾਹਮਣੇ ਨਜ਼ਾਰਾ ਆ ਜਾਂਦਾ ਇਹ ਚੀਜ਼ ਦੇਖਣ ਦਾ ਨਾ।
ਹਾਂ, ਨਾਲੇ ਦਾ ਵਿਊ ਦਾ ਵਿਊ, ਨਾਲੇ ਘਰ ਦੇ ਘਰ ਤੇ ਨਿਗਾਹ।
ਠੀਕ ਹੈ ਬਾਈ। ਆਹ ਦੇਖੋ ਦੋਸਤੋ ਨਾ, ਠੀਕ ਹੈ, ਓਕੇ ਓਕੇ, ਬਿਲਕੁਲ ਜੀ। ਆਹ ਦੇਖੋ ਦੋਸਤੋ ਨਾ, ਤੁਸੀਂ ਦੇਖ ਸਕਦੇ ਹੋ ਇੱਥੇ ਖੜ ਕੇ ਕਿੰਨਾ ਸੋਹਣਾ ਵਿਊ ਆ ਰਿਹਾ ਨਾ। ਪਿੱਛੇ ਤੁਸੀਂ ਮੇਰੇ ਹਰਿਆਲੀ ਦੇਖ ਸਕਦੇ ਹੋ, ਇੱਥੇ ਖੜ ਕੇ ਨਜ਼ਾਰਾ ਹੀ ਵੱਖਰਾ ਹੈਗਾ। ਇਹ ਜਿਵੇਂ ਆਪਾਂ ਫਿਲਮਾਂ 'ਚ ਸੀਨ ਹੁੰਦੇ ਹੁੰਦੇ, ਇਹ ਬੰਦਾ ਬਾਹਰ ਖੜਾ ਹੁੰਦਾ ਨਾ।
ਹਾਂ, ਬਾਹਰ ਖੜਾ ਹਾਂ ਤਾਂ ਸਭ ਦੇ ਦੇਖਿਆ ਹੋਣਾ ਸਿੰਗਲ ਲੱਗੀ ਹੋਈ ਜਾਂਦੀ ਹੈ।
ਠੀਕ ਹੈ ਬਾਈ ਜੀ, ਬਿਲਕੁਲ ਬਿਲਕੁਲ ਜੀ,
ਆਹ ਦੇਖੋ ਆਪਾਂ ਇਹ 'ਚ ਇੱਕ ਡਬਲ ਪਿੱਲਰ ਲਾ ਕੇ ਅੱਡ ਡਿਜ਼ਾਈਨ ਇਹ 'ਚ ਕ੍ਰੀਏਟ ਕੀਤਾ, ਸੇਮ ਇੱਥੇ ਸੇਮ ਪੋਰਚ 'ਚ ਉਹ ਆਪਾਂ ਕ੍ਰੀਏਟ ਕਰਿਆ ਆਪਦਾ ਅਲੱਗ।
ਵਿਚਾਲੇ ਲਾਇਆ ਗਾ। ਠੀਕ ਹੈ ਬਾਈ ਜੀ, ਬਿਲਕੁਲ ਠੀਕ ਹੈ,
ਆਪਣਾ ਬਾਈ ਉਹੀ ਪੋਰਚ, ਉਹੀ ਤੁਸੀਂ ਆਖੋਗੇ ਫਿਰ ਇਹ ਕੋਠੀ ਵਾਲਾ ਕੰਮ, ਇਹ ਆਨੰਦ ਹੀ ਆਨੰਦ।
ਠੀਕ ਹੈ ਬਾਈ ਜੀ, ਹਾਂ ਬਿਲਕੁਲ
ਉਹੀ ਉਰੇ ਮੰਜਾ ਡਾਇਆ, ਚਾਰੇ ਪਾਸੇ ਹਵਾ, ਨਾਲੇ ਵਿਊ ਨਾਲੇ ਹਵਾ।
ਬਿਲਕੁਲ। ਤੁਹਾਡੇ ਚਾਰੇ ਪਾਸੇ ਨਾ ਜੇ ਆਪਾਂ ਇੰਨੀਆਂ ਕੋਠਿਆਂ ਦੀ ਵੀਡੀਓ ਬਣਾ ਲਈ ਆਪਾਂ, ਸਾਰਿਆਂ 'ਚ ਇਹੀ ਆਨੰਦ ਆ ਰਿਹਾ, ਅਲੱਗ ਡਿਜ਼ਾਈਨ ਹੈ ਤੇ ਅਲੱਗ ਹੀ ਕਨਸੈਪਟ ਸਾਰਾ।
ਘਰ ਆਪਾਂ ਪਾਉਣੇ ਕਾਹਦੇ ਵਾਸਤੇ ਜੀ?
ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ, ਠੀਕ ਹੈ।
ਜਿਹਦੇ ਸਕੂਨ ਮਿਲੇ, ਤੇ ਉਹੀ ਕਨਸੈਪਟ ਨਾਲ ਰੱਖਦੇ ਹੋ।
ਆ ਦੇਖੋ ਦੋਸਤੋ, ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਨਜ਼ਾਰੇਦਾਰ ਘਰ ਬਣਾਇਆ ਬਾਈ ਨੇ, ਬਹੁਤ ਨਜ਼ਾਰੇਦਾਰ ਹੈ। ਠੀਕ ਹੈ, ਬਾਈ ਚਾਂਸ ਬਾਛੜਾ ਜੀ ਤਾਂ ਡਰੇਨੇਜ ਦਾ ਹੱਲ ਹੈ।
ਡਰੇਨੇਜ ਦਾ ਹੱਲ ਹੈ।
ਠੀਕ ਹੈ। ਨਹੀਂ ਕਈਆਂ ਦੇ ਹੁੰਦਾ ਨਾ ਇੱਥੇ ਪਾਣੀ ਖੜਾ ਹੁੰਦਾ, ਫਿਰ ਬੰਦਾ ਪੋਚੇ ਲਾ ਲਾ ਕੱਢਦਾ ਹੁੰਦਾ।
ਪੋਚੇ ਲਾ ਕੇ ਫਿਰ ਉਹ ਦੋ ਇੱਕ ਜਗਾੜ ਲਾਉਂਦੇ ਨੇ, ਬਿਜਲੀ ਵਾਲੀ ਜਿਹੜੀ ਫਿਟਿੰਗ ਵਾਲੀ ਪਾਈਪ ਹੁੰਦੀ ਆ ਉਹ ਮੋਰਾ ਮਾਰ ਕੇ ਟਪਾ, ਉਹੋ ਜਿਹਾ ਕੋਈ ਸਿਸਟਮ ਪ੍ਰੋਪਰ ਹੱਲ ਹੈ,
ਠੀਕ ਹੈ, ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਉਹ ਟਪਾ ਦਿੰਦੇ ਆ। ਬਾਈ ਨੇ ਪ੍ਰੋਪਰ ਧਿਆਨ ਰੱਖਿਆ ਹੋਇਆ। ਦੇਖੋ ਦੋਸਤੋ ਨਾ, ਪੂਰਾ ਜਾਲੀ ਦਾ ਪ੍ਰੋਪਰ ਧਿਆਨ ਰੱਖਿਆ ਹੋਇਆ। ਠੀਕ ਹੈ ਜੀ।
ਡਰੇਨੇਜ ਦਾ ਪੂਰਾ ਹੱਲ।
ਤੇ ਬਾਈ ਦੇਖਿਆ ਨਾ ਆਹ ਕਚੋਰ ਜੀ ਕੀ ਬਣਾਤੀ ਉੱਪਰ।
<laughs> ਇਹ ਵੀ ਸਹੀ ਕਿਹਾ ਜੀ।
ਠੀਕ ਹੈ ਜੀ,
ਇਹ ਮਾਲਕ ਕੀ ਕਹਿੰਦਾ, ਕਈ ਵਾਰ ਆਪਾਂ ਕੋਠੇ ਸੁੱਤੇ ਪਏ ਆ, ਬਾਰਿਸ਼ ਆ ਗਈ, ਥੱਲੇ ਕਿੱਥੇ ਭੱਜੂਗਾ ਮੈਂ?
ਹਾਂਜੀ ਹਾਂ, ਓਕੇ ਜੀ, ਠੀਕ ਹੈ ਜੀ,
ਇਹ ਉਹਦੇ ਕਰਕੇ ਬਣਾਇਆ ਕਿ ਉਰੇ ਇੱਕ ਬੰਦੇ ਦਾ ਮੰਜਾ ਡਹਿ ਸਕੇ।
ਠੀਕ ਹੈ ਜੀ, ਓਕੇ ਓਕੇ, ਠੀਕ ਹੈ ਜੀ, ਲੰਬਾਈ ਹੈ।
ਮੰਜੇ ਵੈਸੇ ਇਸ ਤਿੰਨ ਡਹਿ ਜਾਣਗੇ, ਐਜ ਅ ਸਟੋਰ ਹੋ ਗਿਆ ਉੱਪਰਲਾ।
ਠੀਕ ਹੈ ਜੀ, ਓਕੇ ਬਾਈ,
ਮੰਜੇ ਇੱਥੇ ਪਰਮਾਨੈਂਟ ਪਏ ਨੇ, ਵੇਲੇ ਕੋਲੇ ਮੀਂਹ ਕਣੀ ਆ ਗਈ ਮੰਜੇ ਅੰਦਰ ਕਰ ਸਕਦੇ ਆ, ਆਪ ਵੀ ਅੰਦਰ ਪੈ ਸਕਦੇ ਆ।
ਠੀਕ ਹੈ ਜੀ, ਓਕੇ,
ਇਹਨੂੰ ਇਹ ਡਿਜ਼ਾਈਨਿੰਗ ਦੇ ਵਿੱਚ ਕਵਰ ਕਰ ਲਿਆ, ਕਿਸੇ ਨੂੰ ਨਹੀਂ ਪਤਾ ਕਿ ਕੀ ਹੈ ਇਹਦੇ ਵਿੱਚ।
ਠੀਕ ਹੈ ਜੀ, ਓਕੇ ਓਕੇ, ਅਲੱਗ ਡਿਜ਼ਾਈਨ ਹੈ ਇਕੱਲਾ।
ਆਲਮੋਸਟ ਹਾਂ, ਅਗਲੇ ਲੱਗਦਾ ਡਿਜ਼ਾਈਨ, ਨਾਲੇ ਮਾਲਕ ਦੇ ਕੰਮ ਆਉਣ ਵਾਲੀ ਚੀਜ਼ ਉਹ।
ਠੀਕ ਹੈ, ਨਾਲ ਦਾ ਡਿਜ਼ਾਈਨ ਦਾ ਡਿਜ਼ਾਈਨ ਬਣ ਗਿਆ, ਨਾਲੇ ਚੀਜ਼ ਵਰਤੋਂ ਚ ਆ ਗਈ ਪੂਰੀ।
ਬਿਲਕੁਲ ਬਿਲਕੁਲ।
ਠੀਕ ਹੈ ਜੀ,
ਬਾਦਰੀ ਤਰੇੜ ਖਾ ਜਾਂਦੇ ਨੇ ਮੂਹਰੋਂ, ਇਹ ਬਾਦਰੀ ਤੇ ਤਰੇੜ ਨਾ ਆਵੇ ਉਹਦਾ ਹੱਲ ਹੈ।
ਬਿਲਕੁਲ ਜੀ, ਬਿਲਕੁਲ ਖਾਂਦੇ ਜੀ।
ਇਹਦਾ ਕੀ ਹੱਲ ਹੋਇਆ ਬਾਈ ਫਿਰ?
ਇਹਦੇ ਵਿੱਚ ਕੀ ਹੈ, ਜਦੋਂ ਵੀ ਹੁੰਦਾ ਹੈ, ਜਦੋਂ ਬਾਦਰਾ ਪਾਟਦਾ, ਉਹ ਮਿੱਟੀ ਦੀ ਭੜਕਾ ਦੇ ਨਾਲ ਪਾਟਦਾ।
ਹਾਂਜੀ ਹਾਂ। ਠੀਕ ਹੈ ਜੀ। ਬਿਲਕੁਲ ਜੀ।
ਜਦੋਂ ਮਿੱਟੀ ਪਾਲੀ ਵਿਛਾਲੀ, ਉਹ 'ਚ ਗੈਸ ਹੁੰਦੀ ਹੈ, ਉਹ ਨਿਕਲਦੀ ਨਹੀਂ।
ਠੀਕ ਹੈ ਜੀ। ਬਿਲਕੁਲ ਜੀ। ਓਕੇ, ਮਿੱਟੀ। ਠੀਕ ਹੈ ਬਾਈ ਜੀ।
ਇਹਦੇ ਅਸੀਂ ਮਿੱਟੀ 'ਚੋਂ ਗੈਸ ਨਿਕਲਣ ਦੀ ਥਾਂ ਛੱਡੀ ਹੋਈ ਹੈ।
ਅੱਛਾ, ਵੀ ਇਹਦੇ ਰਾਹੀਂ ਥੋੜੀ ਜਿਹੜੀ ਮਿੱਟੀ ਪਾਈ ਹੋਈ ਜੀ ਗੈਸ ਨਿਕਲ ਜੂ ਤੇ ਬਾਦਰਾ ਪਾੜਦਾ ਨਹੀਂ।
ਇਹਦੀ ਗੈਸ ਨਿਕਲ, ਜਦੋਂ ਗੈਸ ਨਿਕਲਣ ਨੂੰ ਉਹਨੂੰ ਜਗ੍ਹਾ ਮਿਲ ਗਈ ਤਾਂ ਉਹ ਹਵਾ ਹੋ ਗਈ ਜੀ, ਪਾਣੀ ਹੋ ਗਿਆ, ਇਹ ਦੋਨੇ ਆਪਦਾ ਰਾਹ ਆਪ ਬਣਾਉਂਦੇ ਨੇ, ਇਹਨਾਂ ਨੂੰ ਲੋੜ ਨਹੀਂ ਪੈਂਦੀ।
ਬਿਲਕੁਲ ਜੀ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਜੇ ਰਾਹ ਨਹੀਂ ਹੈਗੇ, ਰਾਹ ਬਣਾ ਲੈਣਗੇ।
ਬਿਲਕੁਲ ਜੀ।
ਅਸੀਂ ਮਿੱਟੀ 'ਚੋਂ ਹਵਾ ਨੂੰ ਨਿਕਲਣ ਨੂੰ ਰਾਹ ਦਿੱਤਾ।
ਠੀਕ ਹੈ ਬਾਈ ਜੀ।
ਤੁਸੀਂ ਕਿਸੇ ਵੀ ਦੇਖ ਲਿਓ, ਕੋਠੀ ਬਣੀ ਨੂੰ ਇਹਨੂੰ ਸਾਲ ਤੋਂ ਉੱਪਰ ਹੋ ਗਿਆ, ਕਿਤੇ ਵੀ ਤਰੇੜ ਹੋਵੇ, ਮੂਰੇ ਬਾਦਰੇ ਦੇ ਜੁਆਇੰਟ ਹੁੰਦੇ ਨੇ ਨਾ ਸਭ ਦੇ, ਮੂਹਰੇ ਬਾਦਰਾ ਹੁੰਦਾ, ਉਹ ਤੁਸੀਂ ਜਿਹਦੀ ਮਰਜ਼ੀ ਦੇਖ ਲਓ, ਹਰੇਕ ਦੀ ਤਰੇੜ ਹੋਊ ਕਿਤੇ ਛੱਡ।
ਬਿਲਕੁਲ। ਨਹੀਂ, ਇਹ ਚੀਜ਼ ਤਾਂ ਮੈਂ ਤੁਹਾਡੇ ਪਹਿਲੀ ਵਾਰ ਦੇਖੀ ਹੈ। ਹਾਂ, ਉਹ ਤੇੜ ਛੱਡਦੇ ਛੱਡਦੇ, ਸਾਲ ਨੂੰ ਛੱਡਦੇ, 6 ਮਹੀਨੇ ਨੂੰ ਛੱਡਦੇ, ਉਹ ਛੱਡਦੇ ਛੱਡਦਾ।
ਹਾਂ, ਉਹ ਸਭ ਤੋਂ ਪਹਿਲਾਂ ਆਪਾਂ ਹੱਲ ਕਰਿਆ ਕਿ RCC ਭਰਨ ਲੱਗ ਗਏ, ਸਰੀਏ ਛੱਡ ਕੇ, ਤੁਸੀਂ ਦੇਖਿਆ ਹੋਣਾ ਛੱਤ ਤੇ ਸਰੀਏ ਛੱਡ ਕੇ, ਉਹ ਵੀ ਕਰਿਆ।
ਠੀਕ ਹੈ ਜੀ। ਬਿਲਕੁਲ ਬਿਲਕੁਲ ਬਿਲਕੁਲ।
ਬਟ ਉਹ 'ਚ ਮਨ ਨਹੀਂ ਖੁਸ਼ ਹੋਇਆ ਕਿ ਯਾਰ ਫਾਇਦਾ ਨਹੀਂ, ਕੋਈ ਡਿਜ਼ਾਈਨ ਸਹੀ ਨਹੀਂ ਬਣਦੇ ਸੀ, ਬਨੇਰਾ ਉੱਚਾ ਚੱਕਣਾ ਪੈਂਦਾ ਸੀ, ਡਿਜ਼ਾਈਨ ਨਹੀਂ ਵਧੀਆ।
ਠੀਕ ਹੈ ਜੀ। ਬਿਲਕੁਲ ਜੀ। ਬਿਲਕੁਲ ਬਿਲਕੁਲ।
ਤਾਂ ਇਹਦਾ ਇਹ ਹੱਲ ਕਰਿਆ, ਕਈ ਕੋਠੀਆਂ 'ਚ ਬਹੁਤ ਕਰਿਆ, ਤੇ ਇਹਦੇ ਨਾਲ ਜਮਾ ਵੀ ਨਹੀਂ ਪਾੜਦਾ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਕਿਤੋਂ ਇੱਕ ਪਾਸੋਂ ਵੀ ਜੇ ਬਨੇਰਾ ਪਾੜਿਆ ਹੋਵੇ, ਬਨੇਰਾ ਪਾੜਦਾ ਵੀ ਨਹੀਂ।
ਓਕੇ, ਠੀਕ ਹੈ ਬਾਈ ਜੀ। ਨਾ ਉਹ ਤਾਂ ਦੇਖੀ ਨੇ ਕੋਠੇ 'ਤੇ ਕਿਸੇ ਪਾਸੇ ਤੇੜ ਨਹੀਂ ਆਈ ਅਜੇ ਤੱਕ। ਠੀਕ ਹੈ, ਓਕੇ ਬਾਈ ਜੀ।
ਹਾਂ
ਟੈਂਕੀ ਦਾ ਪ੍ਰੋਪਰ ਧਿਆਨ ਰੱਖਿਆ ਤੁਸੀਂ।
ਬਿਲਕੁਲ ਜੀ।
ਠੀਕ ਹੈ ਜੀ। ਥੱਲੇ ਗੈਪ ਕਾਹਦੇ ਵਾਸਤੇ ਪਾਤਾ ਫਿਰ, ਲੋੜ ਤਾਂ ਹੈ ਨਹੀਂ ਸੀ?
ਗੈਪ ਇਹਦਾ ਕਿਉਂ ਪਾਇਆ ਜੀ?
ਹਾਂਜੀ।
ਪਹਿਲੀ ਗੱਲ ਤਾਂ ਜਿਹੜਾ ਇਹਦਾ ਲੋਡ ਆ ਅਸੀਂ ਕਨਵਰਟ ਕੀਤਾ ਟੈਂਕੀ ਦਾ।
ਓਕੇ ਜੀ। ਠੀਕ ਹੈ ਜੀ।
ਦੂਜਾ, ਸਫਾਈ ਨਹੀਂ ਹੁੰਦੀ ਜਦੋਂ ਟੈਂਕੀ ਥੱਲੇ ਪਈ ਹੈ, ਟੈਂਕੀ ਜਦੋਂ ਗਿੱਲ ਫੜ ਲਈ ਉਹਦੇ ਥੱਲੇ ਕਾਈ ਜੰਮ ਜਾਣੀ ਆ, ਉਹ ਆ ਗਿਆ।
ਬਿਲਕੁਲ ਜੀ। ਓਕੇ ਜੀ।
ਦੂਜਾ, ਜਦੋਂ ਉਹਦੀ ਸਲਾਬ ਇਹ ਚੋਂ ਆਊਗੀ, ਕਨੈਕਟ ਹੋ ਕੇ ਛੱਤ ਨੂੰ ਖਰਾਬ ਕਰੇਗੀ।
ਹਾਂਜੀ ਹਾਂ। ਠੀਕ ਹੈ, ਉਹ ਮੁੜਕਾ ਆ ਜਾਂਦਾ ਟੈਂਕੀ ਨੂੰ, ਮੁੜਕਾ ਆ ਕੇ ਉਹ ਥੱਲੇ ਆ ਜਾਂਦਾ।
ਮੁੜਕਾ ਆ ਗਿਆ, ਆਪਾਂ ਕਹਿੰਦੇ ਨਾ ਮੁੜਕਾ ਆ ਗਿਆ,
ਕਈਆਂ ਦੇਖਿਆ ਵੀ ਕੋਠੀ ਥੱਲੇ ਦਾਗ ਜਿਹਾ ਆ ਜਾਂਦਾ ਗਾ।
ਹਾਂ ਉਹ ਆ ਜਾਂਦਾ ਨਾ, ਉਹਨੂੰ ਬਚਾਉਣ ਦੇ ਕਰਕੇ ਅਸੀਂ ਨੇ ਕੀਤਾ।
ਠੀਕ ਹੈ ਜੀ। ਉਹਦੇ ਬਚਾਉਣ ਵਾਸਤੇ। ਠੀਕ ਹੈ ਜੀ।
ਜਦੋਂ ਇਹ ਤੇ ਆ ਗਿਆ, ਇਹ ਸਾਫ਼ ਹੋ ਜੂ ਥੱਲੋਂ, ਬਟ ਇਹਦੇ ਜੇ ਆ ਗਿਆ ਥੱਲੋਂ ਨਹੀਂ ਸਾਫ਼ ਹੋਣਾ।
ਬਿਲਕੁਲ ਜੀ। ਹਾਂ, ਉਹ ਇਹ ਨਾ ਹਵਾ ਨਹੀਂ ਨਾ ਕ੍ਰੋਸ ਹੁੰਦੀ, ਹਵਾ ਨਹੀਂ ਲੱਗਦੀ ਗੀ।
ਹਾਂ
ਹੁਣ ਇੱਥੇ ਇਹਨੂੰ ਹਵਾ ਲੱਗ ਰਹੀ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਉਦਾਂ ਹੀ ਇਹਦੇ ਵਿੱਚੋਂ ਮੋਰਾ ਰੱਖਿਆ ਜੀ ਟੈਂਕੀ ਸਾਫ਼ ਕਰਨ ਦੇ ਲਈ, ਤੇ ਇਹ 'ਚ ਪ੍ਰਪੋਜ਼ਲ ਰੱਖੀ ਹੈ ਕਿ ਹਜੇ ਇਨ ਫਿਊਚਰ 1500 ਲੀਟਰ ਦੀ ਟੈਂਕੀ ਵੀ ਧਰਨੀ ਪਈ ਤਾਂ ਉਹ ਧਰੀ ਜਾ ਸਕਦੀ।
ਓਕੇ ਜੀ। ਬਿਲਕੁਲ ਜੀ। ਠੀਕ ਹੈ ਜੀ, ਉਹ ਤਰੀ ਜਾਊਗੀ। ਠੀਕ ਹੈ ਜੀ।
ਹਾਂ ਹਾਂ, ਇੱਥੇ ਗਲਾਸ ਲੱਗੂਗਾ ਜੀ, ਉਹ ਮਾਲਕ ਦੀ ਹੈ ਕਿ ਗਲਾਸ ਲਵਾ ਲੇ ਜਾਂ ਇਕੱਲੀ ਸਟੀਲ ਲਵਾ ਲੇ, ਉਹ ਡਿਪੈਂਡ ਉਹਨਾਂ ਤੇ ਕਰਦਾ।
ਇੱਥੇ ਬਈ ਗਲਾਸ ਲੱਗੂ। ਠੀਕ ਹੈ ਜੀ। ਠੀਕ ਹੈ ਜੀ, ਉਹ ਡਿਪੈਂਡ ਉਹਨਾਂ ਤੇ ਰਹਿ ਗਿਆ। ਠੀਕ ਹੈ ਬਾਈ ਜੀ।
ਤੇ ਦੂਜਾ, ਜਿੱਥੇ ਸਾਈਲ ਮਿਲੂ ਉੱਥੇ ਲਾਈਟ ਮਿਲਣੀ ਮਿਲਣੀ, ਇਹ ਗੱਲ ਪੱਕੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਉਹ ਤਾਂ ਇਹ ਗੱਲ ਨੈਚੁਰਲ ਆ ਗਈ ਜੀ।
ਹਾਂ, ਜਮਾ ਨੈਚੁਰਲੀ ਗੱਲ ਹੈ ਕਿ ਉੱਥੇ ਤੁਹਾਨੂੰ ਉਹ ਮਿਲਣੀ ਹੀ ਮਿਲਣੀ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਹਾਂ
ਬਾਈ ਇੱਥੇ ਖੜ ਕੇ ਪੂਰਾ ਵਿਊ ਆਉਂਦਾ ਨਾ, ਸਾਰੇ ਪਾਸੇ ਹਰਿਆਲੀ ਆ ਗਈ ਤੇ ਨਜ਼ਾਰਾ ਹੀ ਪੂਰਾ ਨਾ।
ਜੀ, ਹਾਂ ਜਮਾ।
ਠੀਕ ਹੈ ਨਾ?
ਹੁਣ ਤੁਹਾਨੂੰ ਕੋਠੀ ਦੇ ਮਾਲਕ ਨਾਲ ਮਿਲਾ ਦੀ।
ਠੀਕ ਹੈ ਜੀ।
ਆਹ ਸਾਡੇ ਮਾਲਕ ਸਾਹਿਬ ਨੇ ਜਿਨ੍ਹਾਂ ਦੀ ਕੋਠੀ ਬਣੀ ਹੈ।
ਠੀਕ ਹੈ ਜੀ। ਓਕੇ ਓਕੇ। ਸਰਦਾਰ ਜੀ ਨੇ ਜਿਨ੍ਹਾਂ ਦੀ ਕੋਠੀ ਹੈ। ਇੱਕ ਤਾਂ ਸਾਨੂੰ ਐਂ ਦੱਸ ਦਿਓ ਆਪਾਂ ਖੜੇ ਕਿੱਥੇ ਆ?
ਹਾਂ, ਇਹ ਆਪਾਂ ਜੀ ਪਿੰਡ ਹੀਰੋ ਖੁਰਦ, ਜ਼ਿਲ੍ਹਾ mansa ਦੇ ਵਿੱਚ ਖੜੇ ਆ।
ਠੀਕ ਹੈ ਜੀ। ਠੀਕ ਹੈ ਜੀ।
ਰਾਜੂ ਚਹਿਲ ਸਰ ਨੇ ਜਿਨ੍ਹਾਂ ਦੀ ਇਹ ਕੋਠੀ ਹੈ।
ਠੀਕ ਹੈ ਜੀ। ਠੀਕ ਹੈ ਬਾਈ, ਤੁਹਾਨੂੰ ਕਿਵੇਂ ਲੱਗਿਆ ਇਹਨਾਂ ਦਾ ਕੰਮ?
ਨਹੀਂ, ਸਾਨੂੰ ਕੰਮ ਬਹੁਤ ਵਧੀਆ ਲੱਗਿਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਰੇਟ ਰੂਟ ਸਹੀ ਹੈ ਬਾਈ ਦਾ?
ਨਹੀਂ, ਰੇਟ ਜਮਾਂ ਜਾਇਜ਼ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਕੰਮ ਚ ਕਾਣ ਮੀਣ?
ਨਾ ਜੀ, ਕੋਈ ਕਾਣ ਮੀਣ।
ਠੀਕ ਹੈ ਜੀ। ਫਾਇਦਾ।
ਕਾਣ ਮੀਣ ਸਾਡਾ ਮਿਸਤਰੀ ਖੜਾ ਜੀ, ਕਾਣ ਮੀਣ ਹੁੰਦਾ ਜੀ, ਆਪਾਂ ਇਹਨੂੰ ਵੀ ਕਹਿ ਦਿੰਦੇ।
ਠੀਕ ਹੈ ਜੀ। ਅੱਛਾ, ਇਹ ਮਿਸਤਰੀ ਬਾਈ ਨੇ ਬਣਾਈ ਤੁਹਾਡੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ,
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਹਾਡਾ ਨਾਮ ਕੀ ਹੈ ਬਾਈ?
ਮੇਰਾ ਨਾਂ ਜਗਸੀਰ ਸਿੰਘ ਹੈ ਬਾਈ ਜੀ।
ਠੀਕ ਹੈ ਜੀ।
ਇਸੇ ਪਿੰਡ ਦਾ ਮੈਂ ਰਹਿਣ ਵਾਲਾ।
ਓਕੇ ਜੀ।
ਹਾਂਜੀ।
ਠੀਕ ਹੈ ਜੀ। ਕੋਈ ਦਿੱਕਤ ਆਈ ਹੈ ਨਕਸ਼ੇ ਪ੍ਰਤੀ?
ਨਾ ਨਾ ਵੀਰੇ, ਕੋਈ ਦਿੱਕਤ ਨਹੀਂ ਹੈਗੀ।
ਕੋਈ 19 21 ਹੋਈ ਹੋਵੇ?
ਬਾਕੀ ਜੇ 19 21 ਹੋਊ, ਭਰਾ ਨਾਲ ਆ, ਜਦੋਂ ਫੋਨ ਮਾਰਦਾ ਜਦ ਹੀ ਆਉਂਦਾ ਬਾਈ।
ਠੀਕ ਹੈ ਜੀ। ਅੱਛਾ, ਨਾਲ ਦੀ ਨਾਲ ਆਉਂਦਾ ਉਹ ਨਹੀਂ ਹੈਗਾ ਨਕਸ਼ਾ ਵਾਲਾ ਕੰਮ ਵੀ ਮੈਂ ਤਾਂ ਚੰਡੀਗੜ੍ਹ ਫਿਰਦਾ ਜਾਂ ਬਠਿੰਡੇ ਫਿਰਦਾ ਗਾ।
ਹਾਂ ਬਾਈ, ਨਾਲ ਦੀ ਨਾਲ। ਨਾ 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 ਬਈ, ਅਜੇ ਸਾਡਾ ਤਾਂ ਭਰਾ ਵਾਲਾ ਕੰਮ ਆ ਬਈ ਇਹਦੇ ਨਾਲ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਬਾਈ ਤੋਂ ਨਕਸ਼ਾ ਲੈਤਾ ਸੀ, ਇਹ ਕੰਮ ਕਰਾਇਆ, ਬਾਈ ਜੀ ਬਹੁਤ ਖੁਸ਼ ਨੇ। ਠੀਕ ਹੈ। ਤੇ ਬਾਈ ਜੀ ਕੋਈ ਕਦੇ ਦਿੱਕਤ ਆਈ ਹੋਈ ਤੁਹਾਨੂੰ?
ਨਾ ਜੀ, ਕਦੇ ਵੀ ਨਹੀਂ ਦਿੱਕਤ।
ਕੋਈ ਨਕਸ਼ਾ ਐਂ ਕਹਿੰਦਾ ਡਿਜ਼ਾਈਨ ਵੱਧ ਬਣਾ ਦਿੰਦੇ ਆ ਵੀ ਬਾਅਦ ਚ ਢਹਾ ਦਿਓ, ਢਾਹ ਕੇ ਫਿਰ ਦੁਬਾਰੇ ਬਣਾ ਲਓ, ਉਹ ਕੰਮ ਤਾਂ ਨਹੀਂ?
ਨਾ ਜੀ, ਨਾ ਜੀ, ਨਾ ਨਾ, ਕਦੇ ਨਹੀਂ, ਇਹ ਕੰਮ ਤਾਂ ਕਦੇ ਹੋਇਆ ਨਹੀਂ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਆਪਾਂ ਨੇ ਪਹਿਲੀ ਕਹਿ ਤੀ ਬਾਈ ਨੂੰ ਜੀ ਵੀ ਆਪਣਾ ਬਸ ਹੋਇਆ ਕੰਮ ਕਰੋ, ਜਿਹੜਾ ਢਾਹ ਢਾਈ ਨਾ ਹੋਏ, ਕਹਿੰਦੇ ਵੀ ਓਕੇ।
ਠੀਕ ਹੈ, ਠੀਕ ਹੈ ਜੀ, ਓਕੇ।
ਹਾਂਜੀ।
ਤੇ ਬਾਈ ਜੇ ਕੋਈ ਹੋਰ ਭਰਾ ਨੇ ਕਿਸੇ ਨੇ ਕੋਠੀ ਬਣਾਉਣੀ ਹੈ ਜਾਂ ਨਕਸ਼ਾ ਲੈਣਾ ਹੈ, ਉਹ ਕਿਹਨਾਂ ਨਾਲ ਸੰਪਰਕ ਕਰੇ?
ਹਾਂਜੀ। ਹਾਂਜੀ। ਨਹੀਂ, ਉਹ ਸਾਹਿਲ ਵੀਰੇ ਨਾਲ ਹੀ ਕਰੇ।
ਠੀਕ ਹੈ ਜੀ।
ਹਾਂਜੀ।
ਤੇ ਮਿਸਤਰੀ ਚਾਹੀਦਾ ਹੋਵੇ ਫਿਰ?
ਹਾਂ, ਮਿਸਤਰੀ ਜਗਸੀਰ ਸਿੰਘ ਹੈਗਾ ਜੀ, ਸਾਡੇ ਪਿੰਡ ਦੇ ਜੰਪਲ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਖੁਸ਼ ਹੋ ਉਹਨਾਂ ਦੇ ਕੰਮ ਤੋਂ?
ਪੂਰਾ ਖੁਸ਼ ਹਾਂ ਜੀ।
ਠੀਕ ਹੈ। ਦੋਸਤੋ, ਬਾਈ ਸਾਹਿਲ ਤੁਹਾਨੂੰ ਪਤਾ ਪਹਿਲਾਂ ਵੀ ਤੁਸੀਂ ਵੀਡੀਓ ਦੇਖਿਆ ਨੇ, ਪੂਰਾ ਘੈਂਟ ਕੰਮ ਆ ਬਾਈ ਦਾ, ਕਿਸੇ ਪੱਖੋਂ ਕਿਸੇ ਵੀ ਤਰ੍ਹਾਂ ਦਾ ਕੋਈ ਲਾਂਭਾ ਨਹੀਂਗਾ। ਜੇ ਕਿਸੇ ਭਰਾ ਨੇ ਕੰਮ ਕਰਾਉਣਾ ਹੈ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰਿਓ। ਤੇ ਬਾਈ ਜੀ ਇੱਕ ਆਪਣਾ ਦਫ਼ਤਰ ਦੱਸ ਦਿਓ ਕਿੱਥੇ ਹੈ।
ਆਪਣਾ ਦਫ਼ਤਰ ਜੀ ਸੁਨਾਮ, ਬਰੇਟਾ, ਧਰਮਗੜ੍ਹ ਤੇ ਬੁਢਲਾਡਾ।
ਠੀਕ ਹੈ ਜੀ, ਠੀਕ ਹੈ, ਮੈਂ ਠੀਕ ਹੈ ਜੀ, ਓਕੇ, ਠੀਕ ਹੈ, ਠੀਕ ਹੈ ਜੀ,
ਇਹਦੇ ਨਾਲ ਨਾਲ ਇਕੱਲਾ ਨਕਸ਼ਾ ਨਹੀਂ, ਤੁਸੀਂ ਵਿਦ ਮਟੀਰੀਅਲ ਕੰਮ ਵੀ ਕਰਾ ਸਕਦੇ ਹੋ। ਜਗ੍ਹਾ ਤੇ ਪੈਸਾ ਤੁਹਾਡਾ, ਬਣਾ ਕੇ ਅਸੀਂ ਦੇਵਾਂਗੇ। ਤੁਸੀਂ ਸਿਰਫ ਆ ਕੇ ਚਾਬੀਆਂ ਤੁਹਾਨੂੰ ਹੈਂਡਓਵਰ ਕਰਨਾ, ਤੁਸੀਂ ਆ ਕੇ ਸਮਾਨ ਰੱਖਣਾ ਤੇ ਆਪਦਾ ਰਹਿਣਾ।
ਠੀਕ ਹੈ ਜੀ।
ਈਵਨ ਕਿ ਜੇ ਤੁਸੀਂ ਸਮਾਨ ਵੀ ਸਾਨੂੰ ਕਹੋ, ਅਸੀਂ ਉਹ ਵੀ ਦੇ ਦਾਂਗੇ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਕਿਸੇ ਚੀਜ਼ ਦੀ ਮਤਲਬ ਦਿੱਕਤ ਹੀ ਨਹੀਂ। ਤੁਸੀਂ ਦੱਸੋ ਤੁਹਾਨੂੰ ਕੀ ਚੀਜ਼ ਚਾਹੀਦੀ ਹੈ, ਆਹ ਚੀਜ਼ਾਂ ਰਿਕੁਆਇਰ ਅਸੀਂ ਕਰਾ ਕੇ ਦੇਵਾਂਗੇ।
ਨਹੀਂ ਫਿਰ ਵਿੱਚ ਐਂ ਵੀ ਹੋ ਜਾਂਦਾ ਬਈ, ਜਿਵੇਂ ਤੁਸੀਂ ਵਿਦ ਮਟੀਰੀਅਲ ਕਰ ਲਿਆ, ਵਿੱਚ 5-5 ਸਾਲ ਕੰਮ ਲੰਮਕ ਜਾਂਦਾ, ਉਹ ਕੰਮ ਤਾਂ ਨਹੀਂ?
ਹਾਂਜੀ, ਹਾਂ, ਨਾ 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 ਨਾ, ਜਿੰਨਾ ਟੈਂਡਰ ਟਾਈਮ ਆਪਣਾ ਸਾਈਨ ਹੋ ਗਿਆ ਕੰਟਰੈਕਟ ਦੇ ਉੱਤੇ, ਉਸ ਟਾਈਮ ਦੇ ਵਿੱਚ ਹੈਂਡਓਵਰ ਕਰਾਂਗੇ।
ਜਿੰਨਾ ਟੈਂਡਰ ਹੋ ਗਿਆ ਉਹਨਾਂ ਤੇ ਟਾਈਮ ਹੋ ਗਿਆ। ਠੀਕ ਹੈ ਜੀ, ਓਕੇ,
ਈਵਨ ਕਿ ਉਦੋਂ ਇੱਕ ਮਹੀਨਾ ਪਹਿਲਾਂ ਹੈਂਡਓਵਰ ਕਰਦੇ ਹਾਂ।
ਠੀਕ ਹੈ ਜੀ,
ਜੇ ਤੁਹਾਨੂੰ ਚੀਜ਼ ਸਮੇਂ ਤੋਂ ਪਹਿਲਾਂ ਮਿਲੂਗੀ, ਤੁਸੀਂ ਸਾਡੀ ਤਾਰੀਫ ਹੀ ਫੇਰ ਕਰੋਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਠੀਕ ਹੈ ਜੀ,
ਜੇ ਕੰਮ ਹੀ ਲੇਟ ਦਿੱਤਾ, ਫਿਰ ਉਹਦਾ ਫਾਇਦਾ ਕੀ ਹੋਇਆ? ਲਿਖਦੇ ਅਸੀਂ ਜੇ ਮੰਨ ਲਓ 12 ਮਹੀਨੇ ਲਿਖ ਲਏ ਤਾਂ 11 ਮਹੀਨੇ ਤੁਹਾਨੂੰ ਕਹਿਣ ਕੰਮ ਹੈਂਡਓਵਰ ਕਰਦਾ।
ਓਕੇ, ਠੀਕ ਹੈ ਜੀ। ਸੋ ਦੋਸਤੋ ਤੁਸੀਂ ਦੇਖ ਸਕਦੇ ਹੋ ਨਾ ਬਾਈ ਦਾ ਕੰਮ ਪੂਰਾ ਘੈਂਟ ਆ। ਆਪਾਂ ਪਹਿਲਾਂ ਵੀ ਕਈ ਵੀਡੀਓ ਪਾ ਚੁੱਕੇ ਹਾਂ ਬਾਈ ਦੀ, ਤੇ ਹਰ ਇੱਕ ਥਾਂ ਤੇ ਬਾਈ ਨੂੰ ਸ਼ਾਬਾਸ਼ ਹੱਲਾਸ਼ੇਰੀ ਹੀ ਮਿਲੀ ਹੈ, ਕਿਸੇ ਪੱਖੋਂ ਕਿਸੇ ਨੇ ਨਾਰਾਜ਼ ਨਹੀਂ ਕੀਤਾ ਵੀ ਸਾਡਾ ਵੀ ਆਹ ਗਲਤ ਕਰ ਗਿਆ।
ਬਿਲਕੁਲ।
ਸੋ ਦੋਸਤੋ ਜੇ ਤੁਸੀਂ ਵੀ ਕਿਸੇ ਨੇ ਕੰਮ ਕਰਾਉਣਾ ਹੈ, ਜੇ ਕੋਠੀ ਪਾ ਰਹੇ ਹੋ ਜਾਂ ਪਾਉਣ ਦੀ ਸੋਚ ਰਹੇ ਹੋ, ਇੱਕ ਵਾਰ ਬਾਈ ਸਾਹਿਲ ਨੂੰ ਜ਼ਰੂਰ ਕੰਟੈਕਟ ਕਰ ਲਿਓ, ਤੁਹਾਡਾ ਘੱਟੋ ਘੱਟ ਕੋਠੀ ਮਗਰ 5-6 ਲੱਖ ਰੁਪਏ ਦਾ ਬਾਈ ਫਾਇਦਾ ਕਰਕੇ ਦੇਊਗਾ। ਸੋ ਦੋਸਤੋ ਧੰਨਵਾਦ ਤੁਹਾਡਾ ਬਹੁਤ ਬਹੁਤ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ।